ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਇੱਕ ਸੂਟ ਦਾ ਗਿਫਟ ਦਵਾਂਗੇ ਤੀਹ ਅਪ੍ਰੈਲ ਨੂੰ, ਠੀਕ ਆ। ਉਹਨਾਂ ਦੇ ਵਿੱਚੋਂ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਸਾਡੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰਨਗੇ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਬਰੋਸ਼ੇ ਦੇ ਸੂਟ। ਬਰੋਸ਼ੇ ਦੇ ਸੂਟਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਸੀ, ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਸੀ, ਬਹੁਤ ਜ਼ਿਆਦਾ, ਠੀਕ ਹੈ। ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਨਵੇਂ ਨਵੇਂ ਡਿਜ਼ਾਈਨ ਬਰੋਸ਼ੇ ਦੇ। ਪ੍ਰਾਈਸ ਉਹੀ ਹੋਏਗਾ, ਸਭ ਕੁਝ ਉਹੀ ਹੋਏਗਾ, ਬਟ ਇਹ ਤੁਹਾਨੂੰ ਦੋ ਸੂਟ ਲੈਣੇ ਪੈਣਗੇ, ਠੀਕ ਹੈ। ਇੱਕ ਸੂਟ ਦੀ ਡਿਲੀਵਰੀ ਨਹੀਂ ਹੋਏਗੀ, ਦੋ ਸੂਟ ਤੁਹਾਨੂੰ ਲੈਣੇ ਹੀ ਪੈਣਗੇ, ਠੀਕ ਹੈ। ਕੋਈ ਵੀ ਦੋ ਸੂਟ ਇਹਨਾਂ ਚੋਂ ਤੁਸੀਂ ਪਸੰਦ ਕਰ ਸਕਦੇ ਹੋ, ਠੀਕ ਹੈ ਜੀ। ਕੱਪੜਾ ਹੋਏਗਾ ਉਹੀ ਸੌਫਟ ਮਲਮਲ ਤੇ ਪ੍ਰਿੰਟ ਆ ਗਏ ਜੇ ਬਿਲਕੁਲ ਨਵੇਂ ਨਵੇਂ। ਲਓ ਜੀ, ਚੈੱਕ ਕਰੋ, ਠੀਕ ਹੈ। ਹਲੋ, ਬਹੁਤ ਸੋਹਣੇ ਪ੍ਰਿੰਟ ਆ, ਠੀਕ ਹੈ। ਬਿਲਕੁਲ ਕੂਲ ਜੇ ਕਲਰ ਆ, ਉਸੇ ਤਰ੍ਹਾਂ ਦਾ ਹੀ ਬਰੋਸ਼ਾ ਆ ਗਿਆ ਸੇਮ। ਹਲੋ ਜੀ, ਠੀਕ ਹੈ। ਬਹੁਤ ਡਿਮਾਂਡ ਸੀ ਬਰੋਸ਼ੇ ਦੇ ਸੂਟਾਂ ਦੀ ਤੇ ਬੜੇ ਦਿਨ ਹੋ ਗਏ ਮੈਨੂੰ ਟਾਲਦਿਆਂ, ਤੇ ਲਓ ਜੀ, ਫਾਈਨਲੀ ਆ ਗਿਆ ਬਰੋਸ਼ਾ। ਤੇ ਹੁਣ ਚੱਕ ਲਓ, ਜਿੰਨੇ ਜਿੰਨੇ ਸੂਟ ਲੈਣੇ ਆ ਸਾਰੇ ਜਾਣੇ ਲੈ ਲਓ। ਕਲਰ ਇਹਦੇ ਵਿੱਚ ਮਿਲ ਜਾਣਗੇ ਚਾਰ ਤੇ ਪ੍ਰਾਈਸ ਲੱਗੇਗਾ ਉਹੀ ਸਾਢੇ ਚਾਰ ਸੌ ਇੱਕ ਸੂਟ ਦਾ। ਤੇ ਦੋ ਸੂਟ ਤੁਹਾਨੂੰ ਘੱਟ ਤੋਂ ਘੱਟ ਲੈਣੇ ਪੈਣਗੇ, ਵੱਧ ਤੋਂ ਵੱਧ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਇੱਕ ਸੂਟ ਨਹੀਂ ਮਿਲੇਗਾ, ਠੀਕ ਹੈ ਜੀ। ਅਜੇ ਮਾਲ ਆਇਆ ਹੀ ਆ ਤੇ ਆਪਾਂ ਤੁਹਾਡੇ ਵਾਸਤੇ ਪਹਿਲਾਂ ਮੈਂ ਕਿਹਾ ਵੀਡੀਓ ਬਣਾ ਦਈਏ। ਹਲੋ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ। ਹਲੋ ਜੀ, ਸੀ ਗ੍ਰੀਨ ਕਲਰ। ਜੇ ਤੁਸੀਂ ਇੱਕੋ ਜਿਹੇ ਵੀ ਚਾਰ ਸੂਟ ਲੈਣੇ ਹੋਣਗੇ, ਤੁਹਾਨੂੰ ਮਿਲ ਜਾਣਗੇ, ਕਿਉਂਕਿ ਕਾਫੀ ਵੱਡੇ ਵੱਡੇ ਥਾਨ ਆਏ ਹੋਏ ਆ, ਚਾਰ ਚਾਰ ਸੂਟ, ਛੇ ਛੇ ਸੂਟ ਦੇ ਥਾਨ ਆਏ ਹੋਏ ਆ। ਹਲੋ ਜੀ, ਕਲਰ ਆ ਗਿਆ ਸੀ ਗ੍ਰੀਨ, ਠੀਕ ਹੈ। ਪ੍ਰਿੰਟ ਬਹੁਤ ਸ਼ਾਨਦਾਰ ਆ। ਹਲੋ ਜੀ, ਪ੍ਰਾਈਸ ਲੱਗੇਗਾ ਜੀ ਉਹੀ ਸਾਢੇ ਚਾਰ ਸੌ। ਨੈਕਸਟ ਕਲਰ ਆ ਗਿਆ ਜੀ ਪਿੰਕ ਪਰਪਲ ਜੀ ਸ਼ੇਡ ਆ, ਠੀਕ ਆ। ਬਹੁਤ ਸੋਹਣੀ ਸ਼ੇਡ ਆ। ਹਲੋ ਹਲੋ ਜੀ, ਠੀਕ ਹੈ। ਪੰਜ ਪੰਜ ਮੀਟਰ ਦੀ ਕੱਟ ਮਿਲੇਗੀ, ਇਸ ਤੋਂ ਵੱਧ ਨਹੀਂ ਮਿਲੇਗਾ। ਜੇ ਕਿਸੇ ਨੇ ਜ਼ਿਆਦਾ ਕੱਪੜਾ ਚਾਹੀਦਾ ਤੇ ਉਹ ਦੋ ਸੂਟ ਲੈ ਸਕਦੇ ਆ, ਠੀਕ ਹੈ। ਆ ਲਓ ਜੀ, ਠੀਕ ਹੈ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤੀ ਅੱਠ ਵਜੇ। ਜਿਹੜਾ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਇਆ, ਉਹ ਸਬਸਕ੍ਰਾਈਬ ਜ਼ਰੂਰ ਕਰੇ, ਠੀਕ ਹੈ ਜੀ। ਲਓ ਜੀ, ਚੌਥਾ ਕਲਰ ਆ ਗਿਆ ਇਹ ਵਾਲੇ ਸੈੱਟ ਦਾ, ਇਹ ਵਾਲਾ। ਜਿਨ੍ਹਾਂ ਨੇ ਵੀ ਪਹਿਲਾਂ ਸੂਟ ਲਏ, ਉਹਨਾਂ ਨੂੰ ਪਤਾ ਹੈ ਕਿ ਬਰੋਸ਼ਾ ਕਿੰਨਾ ਵਧੀਆ ਹੈ। ਬਹੁਤ ਹੀ ਸੌਫਟ ਕੂਲਾ ਤੇ ਬਿਲਕੁਲ ਵੀ ਗਰਮੀ ਨਹੀਂ ਲੱਗੇਗੀ, ਬੁਰ ਨਹੀਂ ਆਏਗੀ, ਕਲਰ ਨਹੀਂ ਖਰਾਬ ਹੋਏਗਾ, ਠੀਕ ਹੈ ਜੀ।
ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ, ਬਿਲਕੁਲ ਕੂਲ ਕੂਲ, ਸੌਫਟ ਸੌਫਟ, ਠੰਡਾ ਠੰਡਾ ਬਰੋਸ਼ੇ ਦੇ ਸੂਟ ਆ ਲਓ ਜੀ। ਓਕੇ, ਇਹਦੇ ਵਿੱਚ ਔਰੇਂਜ ਫਲਾਵਰ ਆ ਗਏ। ਚਾਰ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਕੱਪੜਾ ਬਹੁਤ ਸੋਹਣਾ ਹੋਏਗਾ। ਹਲੋ ਜੀ, ਬਿਲਕੁਲ ਮੱਖਣ ਮਲਾਈਆਂ। ਤੇ ਅਗਲਾ ਕਲਰ ਚਾਰਟ ਤੁਹਾਨੂੰ ਦਿਖਾਉਂਦੇ ਆ। ਆਪਾਂ ਤੁਹਾਨੂੰ ਕਿਹਾ ਸੀ ਕਿ ਵੀਰਵਾਰ ਨੂੰ ਤੁਹਾਨੂੰ ਬਰੋਸ਼ਾ ਦੇ ਦਾਂਗੇ, ਤੇ ਲਓ ਜੀ, ਵੀਰਵਾਰ ਨੂੰ ਬਰੋਸ਼ਾ ਤੁਹਾਡੇ ਕੋਲ ਪਹੁੰਚ ਗਿਆ ਹੈ। ਠੀਕ ਹੈ ਜੀ, ਵੀਰਵਾਰ ਨੂੰ ਬਰੋਸ਼ਾ ਤੁਹਾਡੇ ਕੋਲ ਪਹੁੰਚ ਗਿਆ ਹੈ। ਲਓ ਜੀ, ਥਾਨ ਬੜੇ ਵੱਡੇ ਵੱਡੇ ਜੇ। ਅਗਲਾ ਕਲਰ ਆ ਗਿਆ ਇਹ ਵਾਲਾ, ਇਹ ਛੋਟੇ ਪ੍ਰਿੰਟ ਚ ਆ, ਪਿੰਕ ਕਲਰ ਆ ਗਿਆ। ਠੀਕ ਹੈ, ਇਹ ਕਲਰ ਆ ਗਿਆ ਪਿੰਕ ਕਲਰ, ਔਰੇਂਜ ਨਹੀਂ ਹੈ ਇਹਦੇ ਵਿੱਚ, ਥੋੜਾ ਜਿਹਾ ਔਰੇਂਜ ਲੱਗਣ ਡਿਆ, ਧੁੱਪ ਪੈ ਰਹੀ ਹੈ ਨਾ ਤਾਂ ਕਰਕੇ। ਇਹ ਪਿੰਕ ਕਲਰ ਆ ਗਿਆ, ਛੋਟੀ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ। ਠੀਕ ਹੈ, ਔਰ ਕੱਪੜਾ ਸੇਮ ਹੀ ਆਏਗਾ ਜੀ ਸਾਰਿਆਂ ਦਾ, ਸੌਫਟ ਵਾਲਾ, ਬਹੁਤ ਸੋਹਣਾ। ਠੀਕ ਹੈ, ਪ੍ਰਾਈਸ ਲੱਗੇਗਾ ਜੀ ਸਾਢੇ ਚਾਰ ਸੌ ਪਰ ਸੂਟ ਤੇ ਦੋ ਸੂਟ ਲੈਣੇ ਪੈਣਗੇ। ਲਓ ਜੀ, ਅਗਲਾ ਕਲਰ ਆ ਗਿਆ ਫਰੋਜ਼ੀ ਕਲਰ। ਠੀਕ ਹੈ, ਛੋਟੀ ਬੂਟੀ ਵਾਲਾ ਤਿੱਤਰਾ ਮਿੱਤਰਾ ਜਿਹਾ ਪ੍ਰਿੰਟ ਹੈ ਨਾ, ਕਲਰ ਬਹੁਤ ਸੋਹਣਾ ਜੀ ਫਰੋਜ਼ੀ। ਠੀਕ ਹੈ, ਹਲੋ, ਤੇ ਵੀਡੀਓ ਵੇਖਦੇ ਸਾਰ ਹੀ ਫਟਾਫਟ ਆਰਡਰ ਕਰਨਾ ਹੈ ਸਾਡੇ WhatsApp number ਤੇ ਅਠੱਤਰ ਅੱਠ ਸੌ ਛਿਆਸੀ ਤਰੇਹਠ ਛੇ ਸੌ ਵੀਹ, ਉੱਤੇ ਤੁਸੀਂ ਆਰਡਰ ਕਰਨਾ ਹੈ। ਤੁਸੀਂ ਦੋ ਚਾਰ ਸੂਟਾਂ ਦੀ ਪਿਕ ਭੇਜ ਕੇ ਉਹਨਾਂ 'ਚ ਕੋਈ ਦੋ ਲੈ ਸਕਦੇ ਜੇ, ਕਿਉਂਕਿ ਸਾਰਿਆਂ ਜਾਣਿਆਂ ਦੇ ਫਿਰ ਇੱਕੇ ਕਲਰ ਦੇ ਮੈਸੇਜ ਆਉਂਦੇ ਰਹਿੰਦੇ, ਐਵੇਂ ਫਿਰ ਮੁਸ਼ਕਲ ਹੋ ਜਾਂਦੀ ਹੈ ਨਾ। ਹਲੋ, ਫਰੋਜ਼ੀ ਕਲਰ ਆ ਗਿਆ। ਇਹਦੇ ਵਿੱਚ ਚਾਰਟ ਵਿੱਚ ਆਏ ਨੇ ਤਿੰਨ ਕਲਰ। ਇੱਕ ਆ ਗਿਆ ਪਿਸਤਾ ਕਲਰ। ਲਓ ਜੀ, ਇੱਕ ਆ ਗਿਆ ਪਿਸਤਾ ਕਲਰ। ਪਿਸਤਾ ਕਲਰ, ਫਰੋਜ਼ੀ ਤੇ ਪਿੰਕ, ਤਿੰਨ ਕਲਰ ਆਉਣਗੇ। ਸਾਰੇ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ, ਆ ਲਓ ਜੀ, ਇੱਕ ਤੋਂ ਇੱਕ ਵੱਧ ਕੇ ਸੋਹਣੇ ਆ, ਕੋਈ ਵੀ ਛੱਡਣ ਵਾਲਾ ਨਹੀਂ ਆ। ਤੁਸੀਂ ਇਹ ਵੀ ਕਹਿ ਦੋ ਨਾ, ਹਾਂਜੀ ਭੈਣ ਜੀ, ਕੋਈ ਦੋ ਸੂਟ ਭੇਜ ਦਿਓ, ਤਾਂ ਵੀ ਸਾਰੇ ਹੀ ਸੂਟ ਬਹੁਤ ਸੋਹਣੇ ਆ। ਠੀਕ ਹੈ ਜੀ, ਸਾਢੇ ਚਾਰ ਸੌ ਪ੍ਰਾਈਸ ਰਹੇਗਾ ਸਾਰੇ ਸੂਟਾਂ ਦਾ। ਲਓ ਜੀ, ਅਗਲਾ ਆ ਗਿਆ ਥੋੜੇ ਜਿਹੇ ਵੱਡੇ ਪ੍ਰਿੰਟ 'ਚ। ਦੇਖੋ, ਕਈ ਭੈਣਾਂ ਹਨਾ ਕਹਿ ਦਿੰਦੀਆਂ ਸਾਨੂੰ ਥੋੜਾ ਖਿੜਿਆ ਖਿੜਿਆ ਜਿਹਾ ਵੱਡੇ ਵੱਡੇ ਪ੍ਰਿੰਟ ਚਾਹੀਦੇ। ਹਲੋ, ਇਸ ਵਾਰ ਆਪਾਂ ਉਹ ਪਹਿਲਾ ਪ੍ਰਿੰਟ ਵੀ ਜਿਹੜਾ ਦਿਖਾਇਆ, ਉਹ ਥੋੜਾ ਜਿਹਾ ਵੱਡੇ ਪ੍ਰਿੰਟ ਸੀ, ਇਹ ਵੀ ਪ੍ਰਿੰਟ ਵੱਡੇ ਪ੍ਰਿੰਟ 'ਚ ਆ। ਇਹ ਆ ਗਿਆ ਆਪਣਾ ਵਾਈਨ ਕਲਰ। ਠੀਕ ਆ, ਚਲੋ, ਸਟੱਫ ਆਏਗਾ ਗਫ, ਕੋਈ ਪਤਲਾ ਨਹੀਂ, ਕੋਈ ਅੰਡਰਸ਼ਰਟ ਦੀ ਲੋੜ ਨਹੀਂ, ਕੋਈ ਕਸੇਗਾ ਨਹੀਂ ਕਿ ਹਾਂ ਕਸ ਕਸ ਕੇ ਪਤਲਾ ਹੋ ਗਿਆ ਜੀ, ਐਵੇਂ ਦਾ ਕੋਈ ਨਹੀਂ ਹੋਏਗਾ। ਹਲੋ, ਕਲਰ ਆ ਗਿਆ ਵਾਈਨ, ਪ੍ਰਿੰਟ ਬਹੁਤ ਸ਼ਾਨਦਾਰ, ਸਟੱਫ ਆਏਗਾ ਬਰੋਸ਼ਾ, ਪ੍ਰਾਈਸ ਆਏਗਾ ਚਾਰ ਸੌ ਪੰਜਾਹ।
ਘੱਟ ਤੋਂ ਘੱਟ ਦੋ ਸੂਟ ਲੈਣੇ ਪੈਣਗੇ। ਕਲਰ ਆ ਗਿਆ ਜੀ ਨੇਵੀ ਬਲੂ, ਠੀਕ ਹੈ, ਵਧੀਆ ਵਾਲਾ ਬਰੋਸ਼ਾ, ਠੀਕ ਹੈ ਜੀ। ਨੇਵੀ ਬਲੂ ਕਲਰ ਆ ਗਿਆ, ਬਹੁਤ ਸੋਹਣਾ ਜਿਹਾ, ਠੀਕ ਹੈ ਜੀ। ਡਾਰਕ ਕਲਰ ਵੀ ਆ ਗਏ, ਲਾਈਟ ਕਲਰ ਚਾਰਟ ਵੀ ਆ ਗਏ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਅਗਲਾ ਕਲਰ ਆ ਗਿਆ ਗ੍ਰੀਨ ਕਲਰ, ਠੀਕ ਹੈ, ਬੋਟਲ ਗ੍ਰੀਨ ਕਲਰ ਆ ਗਿਆ, ਬਹੁਤ ਸੋਹਣਾ, ਠੀਕ ਹੈ। ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਲਓ ਜੀ, ਲਾਸਟ ਵਾਲਾ ਆ ਗਿਆ ਜੀ ਕਾਫੀ। ਚਾਰ ਕਲਰ ਹੀ ਇਹਦੇ ਵਿੱਚ ਆਉਣਗੇ। ਹਲੋ ਜੀ, ਠੀਕ ਹੈ, ਕਾਫੀ ਕਲਰ ਆ ਗਿਆ, ਇਹਦੇ ਉੱਤੇ ਔਰੇਂਜ ਫਲਾਵਰ ਆ ਗਏ। ਸਾਢੇ ਚਾਰ ਸੌ ਹੀ ਇਹਦਾ ਪ੍ਰਾਈਸ ਲੱਗੇਗਾ। ਤੇ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾ ਦਿੰਨੇ ਆ। ਆ ਲਓ ਜੀ, ਲਾਈਟ ਜਿਹਾ ਪਿੰਕ ਕਲਰ ਆ ਗਿਆ, ਪ੍ਰਿੰਟ ਬਹੁਤ ਸੋਹਣਾ, ਕਾਟਨ ਨੂੰ ਪਰੇ ਕਰਦਾ ਬਰੋਸ਼ਾ ਵਾ, ਜਿਹੜਾ ਇਹਨੂੰ ਪਾਏਗਾ ਉਹ ਤੇ ਕਾਟਨ ਹੀ ਭੁੱਲ ਜਾਏਗਾ। ਆ ਲਓ, ਠੀਕ ਹੈ ਜੀ। ਓਕੇ, ਪਿੰਕ ਕਲਰ ਆ ਗਿਆ, ਲਾਈਟ ਜਿਹਾ ਪਿੰਕ ਕਲਰ ਆ, ਇਹਦੇ ਵਿੱਚ ਤੁਹਾਨੂੰ ਇੱਕ ਇੱਕ ਸੂਟ ਹੀ ਮਿਲੇਗਾ। ਆ ਲਓ ਜੀ, ਅਗਲਾ ਕਲਰ ਆ ਗਿਆ ਯੈਲੋ ਕਲਰ, ਲਾਈਟ ਜਿਹਾ ਯੈਲੋ ਕਲਰ ਆ, ਠੀਕ ਹੈ। ਹਾਲ ਇਸ ਤਰ੍ਹਾਂ, ਠੀਕ ਹੈ। ਇਹਦੇ ਵਿੱਚ ਇੱਕੋ ਇੱਕ ਸੂਟ ਮਿਲੇਗਾ। ਡਿਜ਼ਾਈਨਿੰਗ ਬਹੁਤ ਸਾਰੀ ਆਈ ਹੈ, ਕੱਲ ਨੂੰ ਵੀ ਬਰੋਸ਼ੇ ਦੀ ਵੀਡੀਓ ਹੀ ਪਾਵਾਂਗੇ, ਠੀਕ ਹੈ। ਆ ਲਓ ਜੀ, ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ orange peach colour, orange peach colour. ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ। ਮੇਰੇ ਕਹਿਣ ਤੇ ਤੁਸੀਂ ਜਿਹੜਾ ਮਰਜ਼ੀ ਕਲਰ ਲੈ ਲਓ, ਸਾਰੇ ਕਲਰ ਬਹੁਤ ਸੋਹਣੇ ਜੇ, ਠੀਕ ਹੈ। ਕਲਰ ਬਹੁਤ ਸੋਹਣੇ, ਸਟੱਫ ਬਹੁਤ ਸੋਹਣਾ, ਠੀਕ ਹੈ। ਔਰ ਲਾਸਟ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ। ਐਲ ਫਰੋਜ਼ੀ ਕਲਰ, ਠੀਕ ਹੈ ਜੀ, ਫਰੋਜ਼ੀ ਕਲਰ ਆ ਗਿਆ, ਫਰੋਜ਼ੀ ਅਸਮਾਨੀ ਕਲਰ ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ। ਉਹਨਾਂ ਦਾ ਇੱਕ ਇੱਕ ਹੀ ਮਿਲਿਆ ਸੀ, ਥਾਨ ਮਤਲਬ ਪ੍ਰਿੰਟ ਛੱਡਣ ਵਾਲਾ ਨਹੀਂ ਸੀ, ਇਸ ਕਰਕੇ ਆਪਾਂ ਲੈ ਆਏ। ਹਲੋ ਜੀ, ਪ੍ਰਿੰਟ ਆ ਗਿਆ ਫਰੋਜ਼ੀ ਸਕਾਈ ਬਲੂ, ਬਹੁਤ ਸੋਹਣਾ ਪ੍ਰਿੰਟ ਆ, ਪ੍ਰਾਈਸ ਲੱਗੇਗਾ ਸਾਢੇ ਚਾਰ ਸੌ ਹੀ। ਤੇ ਨੈਕਸਟ ਡਿਜ਼ਾਈਨ ਆ ਗਿਆ ਜੀ ਇਹ ਵਾਲਾ, ਇਹ ਆ ਗਿਆ ਜੀ ਬਹੁਤ ਸੋਹਣਾ ਰੰਗ, ਹਲੋ ਸਕਿਨ ਗੋਲਡਨ ਜਿਹਾ ਕਲਰ ਆ ਗਿਆ, ਸਕਿਨ ਗੋਲਡਨ ਕਲਰ ਆ ਗਿਆ ਤੇ ਇਹ ਆ ਗਿਆ ਪ੍ਰਿੰਟ ਇਹਦਾ ਬਹੁਤ ਸੋਹਣਾ ਜਿਹਾ, ਠੀਕ ਹੈ। ਸਾਰਾ ਪ੍ਰਿੰਟ ਬਹੁਤ ਸੋਹਣਾ, ਸਾਰੇ ਸੂਟ ਬਰੋਸ਼ੇ ਦੇ ਹੀ ਹੈ, ਕੋਈ ਵਿੱਚ ਕਾਟਨ ਦਾ ਸੂਟ ਨਹੀਂ ਹੈਗਾ। ਹਲੋ ਜੀ, ਬਰੋਸ਼ੇ ਦੇ ਸੂਟ ਆ, ਇੰਨੀ ਕਿ ਜ਼ਿਆਦਾ ਡਿਮਾਂਡ ਆ ਰਹੀ ਸੀ। ਹੁਣ ਫਟਾਫਟ ਜਿਹੜਾ ਤੁਹਾਨੂੰ ਸੂਟ ਪਸੰਦ ਆ, ਉਹ ਲੈਂਦੇ ਜਾਓ। ਹਲੋ, ਕਲਰ ਆ ਗਿਆ ਸੀ ਸਕਿਨ ਗੋਲਡਨ ਜਿਹਾ ਕਲਰ। ਹਲੋ, ਇਹ ਆ ਗਿਆ, ਇਹ ਵੀ ਬਹੁਤ ਸੋਹਣਾ ਲਾਈਟ ਜਿਹਾ ਕਲਰ ਆ, ਤੁਸੀਂ ਆਪਣੀ ਮੰਮੀਆਂ ਵਾਸਤੇ, ਆਂਟੀਆਂ ਵਾਸਤੇ ਲੈ ਸਕਦੇ ਜੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ, ਲਾਈਟ ਡਾਰਕ ਜਿਹੜਾ ਮਰਜ਼ੀ। ਜੇ ਕਿਸੇ ਨੇ ਯੰਗ ਨੇ ਲੈਣਾ, ਇਹਦੇ ਨਾਲ ਡਾਰਕ ਕਲਰ ਦਾ ਦੁਪੱਟਾ ਲੈ ਸਕਦਾ। ਪਰਪਲ ਕਲਰ ਵੀ ਇਹਦੇ ਵਿੱਚ ਹੈਗੇ ਆ, ਠੀਕ ਹੈ, ਪਰਪਲ ਕਲਰ, ਗ੍ਰੀਨ ਕਲਰ। ਔਰ ਜੇ ਕਿਸੇ ਮੈਚੁਰ ਨੇ ਬਣਾਉਣਾ ਤੇ ਉਹ ਇਹਦੇ ਨਾਲ ਲਾਈਟ ਕਲਰ ਦਾ ਦੁਪੱਟਾ ਲੈ ਸਕਦਾ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ। ਲਓ ਜੀ, ਰਮੇਸ਼ ਟੈਕਸ ਦਾ ਬਰੋਸ਼ਾ ਆਊਗਾ, ਬਹੁਤ ਵਧੀਆ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ, ਠੀਕ ਹੈ, ਪਿੰਕ ਜਿਹਾ ਕਲਰ ਆ ਗਿਆ, ਪਿੰਕ ਲਵੈਂਡਰ ਸ਼ੇਡ ਆ, ਬਹੁਤ ਸੋਹਣੀ। ਹੈਲੋ, ਠੀਕ ਹੈ ਜੀ, ਓਕੇ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਪਹਿਲੀ ਬਰੋਸ਼ੇ ਦੀ ਵੀਡੀਓ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਇਹਨੂੰ ਵੀ ਪਿਆਰ ਦਿਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹਨੂੰ ਵੀ ਜਿਹੜਾ ਜਿਹੜਾ ਸੂਟ ਚਾਹੀਦਾ, ਉਹਦਾ ਸਕਰੀਨਸ਼ਾਟ ਦਿੱਤੇ ਹੋਏ ਨੰਬਰ ਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। ਦੋ ਸੂਟ ਮਿਲਣਗੇ, ਇੱਕ ਸੂਟ ਨਹੀਂ ਮਿਲੇਗਾ। ਇਸ ਕਰਕੇ ਤਿੰਨ ਚਾਰ ਸੂਟਾਂ ਦੀ ਪਿਕ ਭੇਜ ਕੇ ਕੋਈ ਐਨੀ ਦੋ ਸੂਟ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, thank you, ਧੰਨਵਾਦ।